ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube channel nadar boutique ਦੇ ਉੱਪਰ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਔਰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਕਿੱਦਾਂ ਦੀ ਲੱਗੀ ਔਰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਜਿਨ੍ਹਾਂ ਨੇ ਆਪਣੇ ਇੰਸਟਾਗ੍ਰਾਮ ਪੇਜ ਨੂੰ ਵੀ ਫੋਲੋ ਨਹੀਂ ਕੀਤਾ, ਪਲੀਜ਼ ਜਲਦੀ ਜਾ ਕੇ ਫੋਲੋ ਕਰ ਲਓ। ਆਪਾਂ ਡੇਲੀ ਤੁਹਾਡੇ ਲਈ ਇੱਕ ਬਲੌਗ ਪੋਸਟ ਕਰਦੇ ਹਾਂ ਤੇ ਉੱਦਾਂ ਹੀ ਅੱਜ ਆਪਾਂ ਇੱਕ ਤੁਹਾਡੇ ਲਈ ਇੱਕ ਨਵਾਂ ਬਲੌਗ ਲੈ ਕੇ ਆਏ ਹਾਂ, ਜਿਸ ਦੇ ਵਿੱਚ ਆਪਾਂ ਤੁਹਾਨੂੰ ਹੈਂਡ ਵਰਕ ਦੇ ਸੂਟ ਦਿਖਾਵਾਂਗੇ ਤੇ ਜਿਹੜੀ ਆਪਣੇ ਕੋਲ ਲੀਲਨ ਕਾਟਨ ਅਵੇਲੇਬਲ ਹੈਗੀ ਹੈ, ਪਲੇਨ ਫੈਬਰਿਕ ਨੇ, ਤੁਸੀਂ ਵਰਕ ਕਰਵਾਉਣ ਦੇ ਲਈ ਆਪਾਂ ਤੋਂ ਬਾਈ ਕਰ ਸਕਦੇ ਹੋ ਤੇ ਵਰਕ ਵੀ ਕਰਵਾ ਕੇ ਬਾਈ ਕਰ ਸਕਦੇ ਹੋ ਸੂਟ ਆਪਣਾ। ਤੇ ਇਹਨਾਂ ਕਲਰਾਂ ਦੇ ਵਿੱਚ ਜਿਹੜੇ ਮੈਂ ਤੁਹਾਨੂੰ ਦਿਖਾਉਂਗੀ, ਕਿਸੇ ਵੀ ਕਲਰ ਦੇ ਉੱਪਰ ਤੇ ਕੋਈ ਵੀ ਮਸ਼ੀਨੀ ਵਰਕ ਜਾਂ ਹੈਂਡ ਵਰਕ ਦਾ ਨੀਡਲ ਥ੍ਰੈਡ ਵਾਲਾ ਵਰਕ ਆ ਜਾਂ ਕੋਈ ਵੀ ਤੁਹਾਨੂੰ ਹੋਰ ਡਿਜ਼ਾਈਨ ਪਸੰਦ ਆ, ਤੁਸੀਂ ਰੈਡੀ ਕਰਵਾ ਸਕਦੇ ਹੋ। ਤੇ ਆਪਣੇ ਇੰਸਟਾਗ੍ਰਾਮ ਪੇਜ ਤੋਂ ਵੀ ਤੁਸੀਂ ਕੋਈ ਵੀ ਡਿਜ਼ਾਈਨ ਕਾਪੀ ਕਰ ਸਕਦੇ ਹੋ ਤੇ ਕਿਸੇ ਹੋਰ ਬੁਟੀਕ ਵਾਲੇ ਦਾ ਵੀ ਡਿਜ਼ਾਈਨ ਲੈ ਕੇ ਤੁਸੀਂ ਆਪਣੇ ਤੋਂ ਰੈਡੀ ਕਰਵਾ ਸਕਦੇ ਹੋ। ਚਲੋ ਜੀ, ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਅੱਜ ਵਾਲਾ ਜਿਹੜਾ ਬਲੌਗ ਆ ਵਧੀਆ ਲੱਗੂਗਾ, ਵੀਡੀਓ ਪਸੰਦ ਆਊਗੀ ਤੁਹਾਨੂੰ। ਐਂਡ ਤੱਕ ਜ਼ਰੂਰ ਦੇਖਿਓ, ਵੀਡੀਓ ਸਕਿਪ ਨਾ ਕਰਿਓ ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਕੇ ਜਾਇਓ ਤੇ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ। ਚਲੋ ਜੀ, ਬਲੌਗ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਦੇਖ ਰਹੇ ਹੋ ਲੀਲਨ ਫੈਬਰਿਕ ਆਇਆ ਆਪਣੇ ਕੋਲ ਕਾਟਨ ਦੇ ਵਿੱਚ। ਕਲਰ ਤੁਸੀਂ ਸਾਰੇ ਜਿਹੜੇ ਚੈੱਕ ਕਰ ਸਕਦੇ ਹੋ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਹੈ, ਉਸ ਦੇ ਉੱਪਰ ਤੁਸੀਂ ਕਿਸੇ ਵੀ ਤਰ੍ਹਾਂ ਦੀ ਐਮਬ੍ਰੋਇਡਰੀ ਕਰਾਉਣੀ ਹੈ ਆਪਣੇ ਤੋਂ, ਠੀਕ ਹੈ, ਡਿਜ਼ਾਈਨ ਕਰਵਾਉਣਾ, ਤੁਸੀਂ ਆਪਾਂ ਨੂੰ WhatsApp ਤੇ ਸਕਰੀਨਸ਼ਾਟ ਲੈ ਕੇ ਕਿਸੇ ਵੀ ਡਿਜ਼ਾਈਨ ਦਾ ਜਿਹੜੀ ਫੋਟੋ ਭੇਜ ਸਕਦੇ ਹੋ। ਨਾ WhatsApp number ਹੈ ਜਿਹੜਾ ਉਹ ਆਪਣਾ ਡਿਸਕ੍ਰਿਪਸ਼ਨ ਬਾਕਸ ਵਿੱਚ ਦਿੱਤਾ ਹੋਇਆ ਤੇ ਆਲਰੇਡੀ ਜਿਹੜੀ ਆਪਣੀ ਇੰਸਟਾਗ੍ਰਾਮ ਆਈਡੀ ਦਾ ਲਿੰਕ ਹੈ ਉਹ ਵੀ ਮੈਂ ਡਿਸਕ੍ਰਿਪਸ਼ਨ ਬਾਕਸ ਵਿੱਚ ਪੇ ਦਿੱਤਾ ਹੈ ਤੇ ਤੁਸੀਂ ਉੱਥੇ ਜਾ ਕੇ ਆਪਾਂ ਨੂੰ ਲਿੰਕ ਓਪਨ ਕਰਕੇ ਇੰਸਟਾਗ੍ਰਾਮ ਤੇ ਵੀ ਮੈਸੇਜ ਕਰ ਸਕਦੇ ਹੋ ਔਰ ਤੁਸੀਂ WhatsApp ਤੇ ਵੀ ਮੈਸੇਜ ਕਰ ਸਕਦੇ ਹੋ। ਜਿੱਥੇ ਤੁਹਾਨੂੰ ਠੀਕ ਲੱਗਦਾ ਤੁਸੀਂ ਉੱਥੇ ਮੈਸੇਜ ਕਰ ਸਕਦੇ ਹੋ। ਠੀਕ ਹੈ ਜੀ। ਚਲੋ ਜੀ, ਇਸ ਦੇ ਵਿੱਚ ਹੈਗੇ ਨੇ ਕਾਫੀ ਕਲਰ, ਮੈਂ ਤੁਹਾਨੂੰ ਅੱਗੇ ਵੀ ਦਿਖਾਉਂਗੀ। ਬਹੁਤ ਸੋਹਣਾ ਫੈਬਰਿਕ ਹੈ, ਬਹੁਤ ਸੋਹਣੀ ਕਾਟਨ ਹੁੰਦੀ ਹੈ ਇਹ ਵਾਲੇ। ਸਭ ਤੋਂ ਪਹਿਲਾਂ ਤੁਸੀਂ ਚੈੱਕ ਕਲਰ ਚੈੱਕ ਕਰ ਸਕਦੇ ਹੋ, ਬਹੁਤ ਸੋਹਣੇ ਕਲਰ ਨੇ ਸਾਰੇ, ਕੰਟਰਾਸਟ ਬਹੁਤ ਸੋਹਣੇ ਨੇ ਸਾਰੇ। ਠੀਕ ਹੈ, ਲਾਈਟ ਕਲਰ ਵੀ ਨੇ ਤੇ ਡਾਰਕ ਕਲਰ ਵੀ ਨੇ ਜਿਹੜੇ ਤੁਹਾਨੂੰ ਪਸੰਦ ਨੇ। ਖਾਦੀ ਕਾਟਨ ਨਾਲੋਂ ਥੋੜ੍ਹਾ ਜਿਹਾ ਡਿਫਰੈਂਟ ਹੁੰਦਾ ਇਹ ਸੂਟ, ਇਹ ਕੱਪੜਾ, ਤੇ ਬਾਕੀ ਬਹੁਤ ਸੌਫਟ ਹੁੰਦਾ ਤੇ ਕਲਰ ਵੀ ਇਸ ਦੇ ਵਿੱਚ ਜਿਹੜੇ ਕਲਰ ਚਾਰਟ ਆਇਆ ਉਹ ਵੀ ਬਹੁਤ ਜ਼ਿਆਦਾ ਸੋਹਣਾ ਗਾ, ਸਾਰੇ ਕਲਰ ਬਹੁਤ ਸੋਹਣੇ ਨੇ। ਇਹ ਵਾਲੇ ਕਲਰ ਤੁਸੀਂ ਚੈੱਕ ਕਰ ਸਕਦੇ ਹੋ, ਮਸਟਰਡ ਜਿਹਾ ਕਲਰ ਹੈ, ਬਲੈਕ ਕਲਰ ਹੈ, ਨੇਵੀ ਬਲੂ ਕਲਰ ਹੈ, ਸਕਾਈ ਬਲੂ ਕਲਰ ਹੈ ਤੇ ਅਨੀਅਨ ਸ਼ੇਡ ਹੈ। ਠੀਕ ਹੈ, ਸਾਰੇ ਸ਼ੇਡ ਬਹੁਤ ਜ਼ਿਆਦਾ ਸੋਹਣੇ ਨੇ। ਇਹਨਾਂ ਦੇ ਉੱਪਰ ਤੁਸੀਂ ਨੀਡਲ ਵਰਕ ਵੀ ਕਰਵਾ ਸਕਦੇ ਹੋ, ਮਸ਼ੀਨ ਵਰਕ ਵੀ ਕਰਵਾ ਸਕਦੇ ਹੋ। ਠੀਕ ਹੈ ਜੀ, ਜੇਕਰ ਕਿਸੇ ਨੇ ਪੇਂਟ ਪੇਂਟ ਵਰਕ ਕਰਾਉਣਾ ਤਾਂ ਤੁਸੀਂ ਪੇਂਟ ਵਰਕ ਵੀ ਆਪਣੇ ਤੋਂ ਕਰਵਾ ਸਕਦੇ ਹੋ। ਠੀਕ ਹੈ, ਚਲੋ ਜੀ, ਨੈਕਸਟ ਆਪਣੇ ਕੋਲ ਇਹ ਵਾਲੇ ਜਿਹੜਾ ਸਟਾਕ ਹੈ ਕਲਮਕਾਰੀ ਦਾ, ਦੁਬਾਰੇ ਰੀਸਟਾਕ ਹੋਇਆ। ਤੁਸੀਂ ਪ੍ਰਿੰਟਿੰਗ ਇਹਨਾਂ ਦੀ ਚੈੱਕ ਕਰ ਸਕਦੇ ਹੋ, ਐਦਾਂ ਪ੍ਰਿੰਟ ਸ਼ੋ ਹੋਊਗਾ ਜਿੱਦਾਂ ਆਰੀ ਵਰਕ ਹੋਇਆ ਹੁੰਦਾ। ਬਹੁਤ ਘੱਟ ਪ੍ਰਾਈਸ ਦੇ ਵਿੱਚ ਤੇ ਆਪਾਂ ਬਹੁਤ ਸਾਰੇ ਸੂਟ ਤੁਹਾਡੇ ਵਾਸਤੇ ਲੈ ਕੇ ਆਏ। ਸੋ ਜਿਨ੍ਹਾਂ ਨੇ ਵੀ ਆਰਡਰ ਦੇਣਾ, WhatsApp ਤੇ ਜਾ ਕੇ ਸਕਰੀਨਸ਼ਾਟ ਲੈ ਕੇ ਆਪਾਂ ਨੂੰ ਡੀਐਮ ਕਰ ਸਕਦਾ, ਜਿਹੜਾ ਵੀ ਕਲਰ ਤੁਹਾਨੂੰ ਪਸੰਦ ਹੈ। ਇਹ ਆ ਗਿਆ ਜੀ ਬੋਟਲ ਗ੍ਰੀਨ ਸ਼ੇਡ। ਬਹੁਤ ਸਾਰਿਆਂ ਦੀ ਪ੍ਰਿੰਟਿੰਗ ਸੇਮ ਰਹੂਗੀ, ਕਲਰ ਜਿਹੜੇ ਨੇ ਬਹੁਤ ਜ਼ਿਆਦਾ ਸੋਹਣੇ ਨੇ। ਬਲੈਕ ਕਲਰ ਦੇ ਵਿੱਚ ਆ ਗਿਆ।
ਨੈਕਸਟ ਹੈਗਾ ਜੀ ਇਸ ਦੇ ਵਿੱਚ ਇਹ ਵਾਲਾ ਸ਼ੇਡ। ਸਾਰੇ ਸ਼ੇਡ ਨੇ ਜਿਹੜੇ ਬਹੁਤ ਸੋਹਣੇ ਨੇ ਤੇ ਇਹ ਜਿਹੜੇ ਤਿੰਨ ਚਾਰ ਮੈਂ ਕਲਰ ਤੁਹਾਨੂੰ ਦਿਖਾਏ ਨੇ, ਇਹ ਸਾਰੇ ਬਲੈਕ ਕਲਰ ਨਹੀਂ ਹੈਗੇ, ਥੋੜ੍ਹੇ ਥੋੜ੍ਹੇ ਫਰਕ ਦੇ ਨਾਲ ਨੇ। ਕੋਈ ਜ਼ਿਆਦਾ ਬਰਾਊਨੀ ਸੁਰਮੇ ਰੰਗਾ ਜਿਹਾ, ਕੋਈ ਬਲੈਕ ਦੇ ਵਿੱਚ ਆ, ਕੋਈ ਹਲਕਾ ਬਲੈਕ ਵਾਈਟ ਜਿਹਾ। ਜਿੱਦਾਂ ਇਹ ਵਾਲਾ ਤੁਸੀਂ ਦੇਖ ਰਹੇ ਹੋ, ਠੀਕ ਹੈ, ਇਹ ਵਾਲਾ ਵੀ ਸ਼ੇਡ ਬਹੁਤ ਸੋਹਣਾ ਗਾ। ਨੈਕਸਟ ਇਹ ਵਾਲਾ ਫਰੋਜ਼ੀ ਕਲਰ ਵੀ ਬਹੁਤ ਸੋਹਣਾ। ਪ੍ਰਿੰਟਿੰਗ ਸਾਰਿਆਂ ਦੀ ਸੇਮ ਰਹੂਗੀ ਤੇ ਬਹੁਤ ਘੱਟ ਪ੍ਰਾਈਸ ਦੇ ਵਿੱਚ ਇਹ ਆਪਾਂ ਜਿਹੜਾ ਤੁਹਾਡੇ ਲਈ ਫੈਬਰਿਕ ਲੈ ਕੇ ਆਏ ਹਾਂ, ਇਹ ਵਾਲੇ ਸੂਟ ਜਿਹੜੇ ਨੇ ਤੁਹਾਡੇ ਲਈ ਲੈ ਕੇ ਆਏ ਹਾਂ। ਬਹੁਤ ਸੋਹਣਾ ਆਰਟੀਕਲ ਰਹਿਣ ਵਾਲਾ, ਤੁਸੀਂ ਪ੍ਰਿੰਟ ਹੀ ਚੈੱਕ ਕਰੋ ਕਿੰਨਾ ਸੋਹਣਾ ਤੇ ਫੈਬਰਿਕ ਵੀ ਤੁਹਾਨੂੰ ਪਿਓਰ ਕਾਟਨ ਦਾ ਹੀ ਮਿਲੂਗਾ। ਠੀਕ ਹੈ, ਚਲੋ ਜੀ, ਇਹ ਨੇ ਜੀ ਆਪਣੇ ਕਲਮਕਾਰੀ ਦੇ ਸੂਟ। ਹੁਣ ਨੈਕਸਟ ਮੈਂ ਤੁਹਾਨੂੰ ਦਿਖਾਉਣੀ ਹੈ ਜਿਹੜੀ ਆਪਣੇ ਅੱਜ ਬੁਟੀਕ ਆਪਣੇ ਬਲੌਗ ਦੀ ਖਾਸੀਅਤ ਚੀਜ਼ ਹੈ, ਖਾਸ ਚੀਜ਼ ਹੈ, ਉਹ ਹੈ ਜੀ ਔਰਗੈਂਜ਼ਾ ਦੇ, ਪਿਓਰ ਔਰਗੈਂਜ਼ਾ ਦੇ ਹੈਂਡ ਵਰਕ ਦੇ ਸੂਟ ਨੇ। ਬਹੁਤ ਜ਼ਿਆਦਾ ਸੋਹਣੇ ਸੂਟ ਨੇ। ਸੋ ਜਿਨ੍ਹਾਂ ਨੇ ਵੀ ਇਹ ਵਾਲੇ ਸੂਟ ਲੈਣੇ ਨੇ ਜਿਹੜੇ ਵੀ ਨੈਕ ਦੇ ਵਿੱਚ ਨੇ, ਇਹ ਆਪਾਂ ਲੈਸ ਕਰਕੇ ਲਾਏ ਨੇ ਹੁਣ ਘੱਟ, ਠੀਕ ਹੈ ਜੀ, ਆਫਰ ਦੇ ਵਿੱਚ ਲਾਏ ਨੇ। ਸੋ ਜਿਨ੍ਹਾਂ ਨੇ ਵੀ ਬਾਈ ਕਰਨੇ, ਜਲਦੀ ਜਾ ਕੇ ਆਪਾਂ ਨੂੰ WhatsApp ਤੇ ਡੀਐਮ ਕਰ ਸਕਦਾ। ਨੈਕ ਤੇ ਵਰਕ ਮਿਲੂਗਾ, ਸੈਂਟਰ ਪੈਨਲ ਮਿਲਣਗੇ, ਬਾਟਮ ਤੇ ਵਰਕ ਮਿਲੂਗਾ, ਬਾਜੂ ਤੇ, ਦੁਪੱਟੇ ਤੇ ਤੁਹਾਨੂੰ ਗੋਟਾ ਪੱਤੀ ਵਿਦ ਫੋਰ ਸਾਈਡ ਤੁਹਾਨੂੰ ਲੇਸ ਮਿਲੂਗੀ। ਸੋ ਜਲਦੀ ਜਾ ਕੇ ਡੀਐਮ ਕਰੋ। ਬਹੁਤ ਸਾਰੇ ਕਲਰ ਨੇ ਇਸ ਦੇ ਵਿੱਚ ਵੀ, ਜਿਹੜਾ ਕਲਰ ਤੁਹਾਨੂੰ ਪਸੰਦ ਆ ਤੁਸੀਂ ਪਿਕ ਕਰ ਸਕਦੇ ਹੋ। ਫਸਟ ਕਲਰ ਹੈਗਾ ਸੀ ਪਿੰਕ ਕਲਰ ਸੀਗਾ। ਨੈਕਸਟ ਇਸ ਵਿੱਚ ਪਿੱਤਾ ਪਿਸਤਾ ਸ਼ੇਡ ਹੈ, ਠੀਕ ਹੈ। ਬਹੁਤ ਜ਼ਿਆਦਾ ਸਫਾਈ ਦੇ ਨਾਲ ਬਹੁਤ ਹੀ ਨੀਟ ਐਂਡ ਕਲੀਨ ਜਿਹੜਾ ਇਹਨਾਂ ਦੇ ਉੱਪਰ ਵਰਕ ਹੋਇਆ ਹੈ। ਤੁਸੀਂ ਮਾਡਲ ਦਾ ਆਰਟੀਕਲ ਚੈੱਕ ਕਰ ਸਕਦੇ ਹੋ ਵੇਅਰ ਕੀਤਾ ਹੋਇਆ। ਇੱਦਾਂ ਦਾ ਜਿਹੜਾ ਤੁਹਾਡਾ ਸੂਟ ਬਣੂਗਾ। ਇਹ ਵਾਲਾ ਕਲਰ ਵੀ ਬਹੁਤ ਜ਼ਿਆਦਾ ਸੋਹਣਾ, ਤੁਸੀਂ ਦੁਪੱਟਾ ਵੀ ਦੇਖ ਸਕਦੇ ਹੋ ਕਿੰਦਾ ਕਿੰਨਾ ਸੋਹਣਾ ਗੋਟਾ ਪੱਤੀ ਦੇ ਨਾਲ ਜਿਹੜਾ ਰੈਡੀ ਹੋਇਆ ਹੋਇਆ, ਬਾਟਮ ਤੇ ਵਰਕ ਹੋਇਆ ਹੋਇਆ ਪ੍ਰੋਪਰ, ਸ਼ਰਟ ਤੇ ਵੀ ਨੈਕ ਤੇ ਸੈਂਟਰ ਪੈਨਲ ਬਣੇ ਹੋਏ ਆ। ਸੋ ਬਹੁਤ ਘੱਟ ਪ੍ਰਾਈਸ ਦੇ ਵਿੱਚ ਸਾਰੀਆਂ ਮੇਰੀਆਂ ਭੈਣਾਂ ਇਹਨਾਂ ਦੇ ਪ੍ਰਾਈਸ ਸੁਣ ਕੇ ਹੈਰਾਨ ਰਹਿ ਜਾਣਗੀਆਂ, ਕਿਉਂਕਿ ਇੱਦੋਂ ਪਹਿਲਾਂ ਜਿਹੜਾ ਪ੍ਰਾਈਸ ਸੀਗਾ ਇਹਨਾਂ ਦਾ ਬਹੁਤ ਜ਼ਿਆਦਾ ਸੀਗਾ ਤੇ ਆਪਾਂ ਬਹੁਤ ਘੱਟ ਪ੍ਰਾਈਸ ਦੇ ਵਿੱਚ ਰੱਖਿਆ ਤੇ ਫੈਬਰਿਕ ਵੀ ਇਹਨਾਂ ਦਾ ਔਰਗੈਂਜ਼ਾ ਰਹਿਣ ਵਾਲਾ। ਸੋ ਜਿਨ੍ਹਾਂ ਨੇ ਵੀ ਜਾ ਕੇ ਆਰਡਰ ਕਰਨਾ ਹੈ, ਜਲਦੀ ਜਾ ਕੇ ਆਪਾਂ ਨੂੰ WhatsApp ਤੇ ਆਰਡਰ ਕਰ ਸਕਦਾ। ਨੈਕਸਟ ਇਸ ਦੇ ਵਿੱਚ ਇਹ ਵਾਲੇ ਕਲਰ ਹੈ ਜੀ, ਲਵੈਂਡਰ ਸ਼ੇਡ ਆ। ਤੇ ਜਿਨ੍ਹਾਂ ਨੇ ਆਪਣੇ ਇੰਸਟਾਗ੍ਰਾਮ ਪੇਜ ਨੂੰ ਵੀ ਫੋਲੋ ਨਹੀਂ ਕੀਤਾ, ਪਲੀਜ਼ ਫੋਲੋ ਕਰ ਲਓ। ਔਰ ਆਪਾਂ ਵਰਲਡ ਵਾਈਡ ਸ਼ਿਪਿੰਗ ਕਰਦੇ ਹਾਂ ਜੀ, ਸਟਿਚਿੰਗ ਵੀ ਆਪਣੇ ਕੋਲ ਅਵੇਲੇਬਲ ਹੈਗੀ ਆ। ਸੋ ਤੁਸੀਂ ਆਪਣੇ ਤੋਂ ਸੂਟ ਸਟਿਚ ਕਰਵਾ ਕੇ ਵੀ ਬਾਈ ਕਰ ਸਕਦੇ ਹੋ ਔਰ ਵਿਦਆਊਟ ਸਟਿਚਿੰਗ ਵੀ ਬਾਈ ਕਰ ਸਕਦੇ ਹੋ। ਜਿਹੜੇ ਆਪਾਂ ਤੁਹਾਨੂੰ ਕਾਟਨ ਦੇ ਫੈਬਰਿਕ ਦਿਖਾਉਣੇ ਨੇ, ਉਹਨਾਂ ਦੇ ਉੱਪਰ ਤੁਸੀਂ ਕੋਈ ਵੀ ਡਿਜ਼ਾਈਨ ਜਿਹੜਾ ਆਪਣੇ ਤੋਂ ਰੈਡੀ ਕਰਵਾ ਸਕਦੇ ਹੋ। ਮਸ਼ੀਨ ਵਰਕ ਵੀ ਆਪਣੇ ਕੋਲ ਅਵੇਲੇਬਲ ਹੈਗਾ, ਪੇਂਟ ਵਰਕ ਵੀ ਅਵੇਲੇਬਲ ਹੈਗਾ, ਬਲੌਕ ਪੇਂਟ ਵੀ, ਆਰੀ ਦਾ, ਹੈਂਡ ਵਰਕ ਦਾ ਤੇ ਨੀਡਲ ਥ੍ਰੈਡ ਵਾਲਾ ਵਰਕ, ਠੀਕ ਹੈ। ਸੋ ਜਿਹੜਾ ਵੀ ਤੁਹਾਨੂੰ ਵਧੀਆ ਲੱਗਦਾ ਤੁਸੀਂ ਆਪਣੇ ਤੋਂ ਕਰਵਾ ਸਕਦੇ ਹੋ। ਨੈਕਸਟ ਤੁਸੀਂ ਇਹ ਵਾਲਾ ਕਲਰ ਚੈੱਕ ਕਰ ਸਕਦੇ ਹੋ ਔਰ ਕਿਤੇ ਵੀ ਬੈਠੇ ਤੁਸੀਂ ਆਪਣੇ ਤੋਂ ਸੂਟ ਜਿਹੜਾ ਮੰਗਵਾ ਸਕਦੇ ਹੋ, ਕਿਸੇ ਵੀ ਪ੍ਰਕਾਰ ਦਾ ਸੂਟ ਰੈਡੀ ਕਰਵਾ ਸਕਦੇ ਹੋ। ਤੁਸੀਂ ਕੋਈ ਵੀ ਕਲਰ ਚੂਜ਼ ਕਰ ਸਕਦੇ ਹੋ ਆਪਣੇ ਪਸੰਦ ਦੇ ਅਨੁਸਾਰ ਤੇ ਕੋਈ ਵੀ ਫੈਬਰਿਕ ਚੂਜ਼ ਕਰ ਸਕਦੇ ਹੋ ਔਰ ਕੋਈ ਵੀ ਕਲਰ ਕੰਟਰਾਸਟ ਤੁਸੀਂ ਦੱਸ ਸਕਦੇ ਹੋ। ਤੇ ਆਪਣੇ ਕੋਲ bridal lehenga, bridal suit, dresses ਵਗੈਰਾ ਹਰ ਇੱਕ ਪ੍ਰਕਾਰ ਦੀ ਡਰੈਸ ਰੈਡੀ ਕੀਤੀ ਜਾਂਦੀ ਹੈ।
ਸੋ ਜਿਨ੍ਹਾਂ ਨੇ ਵੀ ਆਪਣੇ ਤੋਂ ਤਿਆਰ ਕਰਵਾਉਣਾ ਹੁੰਦਾ, ਕੋਈ ਵੀ ਸੂਟ ਤਿਆਰ ਕਰਵਾ ਸਕਦੇ ਆ। ਨੈਕਸਟ ਇਹਦੇ ਵਿੱਚ ਆਪਣੇ ਕੋਲ ਇੱਕ ਹੋਰ ਆਰਟੀਕਲ ਆਇਆ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਪ੍ਰੋਪਰ ਨੈਕ ਬਣਿਆ ਹੋਇਆ, ਸੈਂਟਰ ਪੈਨਲ ਬਣੇ ਹੋਏ ਆ, ਬਾਜੂ ਤੇ ਤੁਹਾਨੂੰ ਵਰਕ ਮਿਲੂਗਾ ਤੇ ਸੈਂਟਰ ਦੇ ਵਿੱਚ ਤੁਹਾਨੂੰ ਤਿੰਨ ਅੰਬੀਆਂ ਮਿਲਣਗੀਆਂ ਬਣੀਆਂ ਹੋਈਆਂ, ਪੱਤੇ ਜਿਹੇ ਸ਼ੇਪ ਦੇ ਬਣੇ ਹੋਏ ਨੇ। ਪ੍ਰੋਪਰ ਹੈਂਡ ਵਰਕ ਆ, ਔਰਗੈਂਜ਼ਾ ਦਾ ਦੁਪੱਟਾ ਰਹੂਗਾ ਤੇ ਔਰਗੈਂਜ਼ਾ ਦੀ ਹੀ ਸ਼ਰਟ ਹੈ ਤੇ ਪਿਓਰ ਸਿਲਕ ਦੀ ਤੁਹਾਨੂੰ ਇਸ ਦੇ ਨਾਲ ਪਲੇਨ ਬਾਟਮ ਮਿਲੂਗੀ, ਠੀਕ ਹੈ ਜੀ। ਔਰਗੈਂਜ਼ਾ ਦੀ ਦੁਪੱਟਾ, ਔਰਗੈਂਜ਼ਾ ਦੀ ਸ਼ਰਟ ਤੇ ਪਿਓਰ ਸਿਲਕ ਦੀ ਤੁਹਾਨੂੰ ਬਾਟਮ ਮਿਲੂਗੀ। ਸੋ ਇਸ ਦੇ ਵਿੱਚ ਵੀ ਬਹੁਤ ਸਾਰੇ ਕਲਰ ਨੇ, ਤੁਹਾਨੂੰ ਮੈਂ ਨੇੜੇ ਤੋਂ ਦਿਖਾਉਂਗੀ। ਬਹੁਤ ਜ਼ਿਆਦਾ ਸੋਹਣਾ ਵਰਕ ਹੋਇਆ ਹੋਇਆ, ਪ੍ਰੋਪਰ ਨੈਕ ਬਣਿਆ ਹੋਇਆ ਹੈਂਡ ਦੇ ਵਿੱਚ। ਜੋ ਤੁਸੀਂ ਕਲਰ ਪਸੰਦ ਹੈ ਤੁਹਾਨੂੰ, ਬਾਈ ਕਰਨਾ ਚਾਹੁੰਦੇ ਹੋ, ਆਪਾਂ ਨੂੰ ਸਕਰੀਨਸ਼ਾਟ ਲੈ ਕੇ WhatsApp ਤੇ ਡੀ ਐਮ ਕਰ ਸਕਦੇ ਹੋ, ਠੀਕ ਹੈ, ਔਰ Instagram ਤੇ ਵੀ ਡੀ ਐਮ ਕਰ ਸਕਦੇ ਹੋ, ਠੀਕ ਹੈ ਜੀ। ਬਹੁਤ ਸੋਹਣਾ ਆਰਟੀਕਲ ਹੈ ਇਹ ਵਾਲਾ ਵੀ। ਔਰਗੈਂਜ਼ਾ ਦਾ ਹੀ ਦੁਪੱਟਾ ਰਹੂਗਾ ਆਪਣਾ, ਪਿਓਰ ਸਿਲਕ ਦੀ ਜਿਹੜੀ ਬਾਟਮ ਰਹੂਗੀ। ਪ੍ਰੋਪਰ ਇਸ ਦੇ ਨੈਕ ਤੇ ਸੈਂਟਰ ਪੈਨਲ ਬਣੇ ਹੋਏ ਆ, ਹੈਂਡ ਵਰਕ ਹੋਇਆ ਹੋਇਆ ਤੇ ਕਲਰ ਇਸ ਦੇ ਵਿੱਚ ਬਹੁਤ ਜ਼ਿਆਦਾ ਸੋਹਣੇ ਹੋਏ ਹੋਏ ਆ, ਰੈਡੀ ਹੋਏ ਨੇ। ਬਹੁਤ ਸੋਹਣਾ ਆਰਟੀਕਲ ਜਿਹੜਾ ਆਪਾਂ ਰੈਡੀ ਕਰਵਾਇਆ, ਤੁਸੀਂ ਚੈੱਕ ਕਰ ਸਕਦੇ ਹੋ। ਕਰੀਮ ਕਲਰ ਦੇ ਵਿੱਚ ਆ, ਕੰਟਰਾਸਟ ਤੁਸੀਂ ਚੈੱਕ ਕਰ ਸਕਦੇ ਹੋ ਪਿੰਕ ਕਲਰ ਦੇ ਨਾਲ ਹੋਇਆ ਹੋਇਆ, ਕੰਬੀਨੇਸ਼ਨ ਕਿੰਨਾ ਸੋਹਣਾ ਤੇ ਨੈਕ ਤੁਸੀਂ ਚੈੱਕ ਕਰ ਸਕਦੇ ਹੋ ਕਿ ਕਿੰਨਾ ਸੋਹਣਾ ਬਣ ਕੇ ਰੈਡੀ ਹੋਇਆ, ਠੀਕ ਹੈ। ਬਾਜੂ ਤੇ ਵੀ ਔਰ ਬਾਟਮ ਤੇ ਵੀ ਤੁਹਾਨੂੰ ਵਰਕ ਮਿਲੂਗਾ, ਠੀਕ ਹੈ। ਇਹ ਬਲੈਕ ਕਲਰ ਦੇ ਵਿੱਚ ਆ ਗਿਆ ਔਰ ਸਰਦਾਈ ਕਲਰ ਆ ਗਿਆ ਇਸ ਦੇ ਵਿੱਚ। ਵਰਕ ਦੀ ਤੁਸੀਂ ਸਫਾਈ ਚੈੱਕ ਕਰ ਸਕਦੇ ਹੋ, ਕਿੰਨਾ ਸਫਾਈ ਦੇ ਨਾਲ ਔਰ ਕਿੰਨਾ ਨੀਟ ਐਂਡ ਕਲੀਨ, ਕਿੰਨਾ ਹਲਕਾ ਫੁਲਕਾ ਜਿਹਾ ਵਰਕ ਹੋਇਆ ਹੋਇਆ। ਇਹਨਾਂ ਸੂਟਾਂ ਨੂੰ ਤੁਸੀਂ ਪਾਰਟੀ ਵੇਅਰ ਲਈ ਆਪਣੇ ਗਰਮੀਆਂ ਦੇ ਵਿੱਚ ਜਿਹੜਾ ਡਿਜ਼ਾਈਨ ਕਰ ਸਕਦੇ ਹੋ, ਰੈਡੀ ਕਰਵਾ ਸਕਦੇ ਹੋ, ਠੀਕ ਹੈ। ਇਸ ਦੇ ਵਿੱਚ ਦੋ ਇਹ ਵਾਲੇ ਕਲਰ ਨੇ। ਨੈਕਸਟ ਮੈਂ ਤੁਹਾਨੂੰ ਦਿਖਾਉਣ ਜਾ ਰਹੀ ਹਾਂ ਮਜੈਂਟਾ ਕਲਰ ਤੇ ਮਸਟਰਡ ਮਸਟਰਡ ਕਲਰ। ਇਹਨਾਂ ਦਾ ਤੁਸੀਂ ਆਪ 'ਚ ਕੰਬੀਨੇਸ਼ਨ ਦੇਖ ਸਕਦੇ ਹੋ। ਪਹਿਲਾਂ ਯੈਲੋ ਮਸਟਰਡ ਹੈ, ਠੀਕ ਹੈ। ਕਿੰਨਾ ਸੋਹਣਾ ਕੰਬੀਨੇਸ਼ਨ ਹੈ, ਇੰਜ ਲੱਗਦਾ ਪਿਆ ਜਿੱਦਾਂ ਕਿ ਜਿਹੜੀ ਮਜੈਂਟਾ ਕਲਰ ਦੀ ਉਹ ਸ਼ਰਟ ਹੈ ਔਰ ਦੂਸਰੀ ਬਾਟਮ ਹੋਵੇ, ਕਿੰਨਾ ਸੋਹਣਾ ਕੰਟਰਾਸਟ ਲੱਗੇ ਨਾ। ਔਰ ਤੇ ਇਹ ਵਾਲੇ ਵੀ ਸੂਟ ਬਹੁਤ ਸੋਹਣੇ ਨੇ। ਸੋ ਜਿਨ੍ਹਾਂ ਨੇ ਵੀ ਇਹਨਾਂ 'ਚੋਂ ਕੋਈ ਵੀ ਕਲਰ ਲੈਣਾ, ਡੀ ਐਮ ਕਰ ਸਕਦੇ ਆਪਾਂ ਨੂੰ WhatsApp ਤੇ। ਨੈਕਸਟ ਹੈਗਾ ਜੀ, ਇਹ ਪ੍ਰੋਪਰ ਹੈਗਾ ਜੀ ਮਸਟਰਡ ਕਲਰ ਔਰ ਪਿਸਤਾ ਸ਼ੇਡ। ਬਹੁਤ ਸੋਹਣਾ ਇਹਨਾਂ ਦੇ ਵਿੱਚ ਦਬਕਾ ਯੂਜ਼ ਕੀਤਾ ਗਿਆ, ਸੀਕੁਐਂਸ ਯੂਜ਼ ਕੀਤੀ ਗਈ ਹੈ ਔਰ ਪਰਲ ਯੂਜ਼ ਕੀਤਾ ਗਿਆ। ਬਹੁਤ ਸਫਾਈ ਦੇ ਨਾਲ ਬਹੁਤ ਹੀ ਨੀਟ ਐਂਡ ਕਲੀਨ ਵਰਕ ਹੋਇਆ ਹੋਇਆ। ਬਹੁਤ ਹੀ ਸੋਹਣੇ ਆਰਟੀਕਲ ਹੈ ਔਰ ਬਹੁਤ ਹੀ ਸੋਹਣੇ ਕਲਰ ਦੇ ਵਿੱਚ ਆਪਾਂ ਇਹਨਾਂ ਨੂੰ ਰੈਡੀ ਕੀਤਾ। ਨੈਕਸਟ ਤੁਸੀਂ ਕਲਰ ਚੈੱਕ ਕਰ ਸਕਦੇ ਹੋ, ਰੈੱਡ ਹਮੇਸ਼ਾ ਬ੍ਰਾਈਡਲਸ ਦਾ ਤੇ ਗਰਲਸ ਦਾ ਫੇਵਰੇਟ ਰਹਿਣ ਵਾਲਾ ਕਲਰ ਵਾਈ ਰੈੱਡ ਔਰ ਗ੍ਰੀਨ, ਲਾਈਟ ਗ੍ਰੀਨ ਸ਼ੇਡ ਆਪਾਂ ਜਿਹੜਾ ਰੈਡੀ ਕੀਤਾ। ਸੋ ਜਿਨ੍ਹਾਂ ਨੇ ਵੀ ਇਹ ਵਾਲਾ ਸੂਟ ਬਾਈ ਕਰਨ ਦੇ, ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ ਡੀ ਐਮ ਕਰ ਸਕਦਾ। ਤੇ ਸਾਰੇ ਜਣੇ ਪਲੀਜ਼ ਵੀਡੀਓ ਨੂੰ ਪੂਰਾ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ ਔਰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਔਰ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ ਔਰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਕਿੱਦਾਂ ਦੀ ਲੱਗੀ। ਇੰਸਟਾਗ੍ਰਾਮ ਪੇਜ ਨੂੰ ਵੀ ਪਲੀਜ਼ ਵੱਧ ਤੋਂ ਵੱਧ ਫੋਲੋ ਕਰੋ, ਸ਼ੇਅਰ ਕਰੋ, ਠੀਕ ਹੈ ਜੀ।
ਔਰ ਸਾਰੀਆਂ ਭੈਣਾਂ, ਬਹੁਤ ਸਾਰੀਆਂ ਭੈਣਾਂ ਕਮੈਂਟ ਵੀ ਕਰਦੀਆਂ ਨੇ ਵੀਡੀਓਜ਼ ਤੇ, ਠੀਕ ਹੈ। ਬਹੁਤ ਵਧੀਆ ਲੱਗਦਾ ਜਦੋਂ ਕੋਈ ਦੱਸਦੇ ਆ ਨਾ ਵੀ ਤੁਹਾਡੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਇਹ ਸੀ ਜੀ ਆਪਣੇ ਇਸ ਦੇ ਵਿੱਚ ਇਸ ਆਰਟੀਕਲ ਦੇ ਕਲਰ ਤੇ ਡਿਜ਼ਾਈਨ ਮੈਂ ਤੁਹਾਨੂੰ ਦਿਖਾ ਚੁੱਕੀ ਹਾਂ। ਨੈਕਸਟ ਆਪਣੇ ਕੋਲ ਨਾ ਬਰਬਰੀ ਦੇ ਆਹ ਦੋ ਸੂਟ ਬਚੇ ਨੇ, ਠੀਕ ਹੈ। ਇਹ ਦੋ ਸੂਟ ਹੀ ਰਹਿ ਗਏ ਆਪਣੇ ਕੋਲ, ਸਾਰੇ ਆਪਾਂ ਸੇਲ ਦੇ ਵਿੱਚ ਲਗਾਏ ਸੀ ਪਹਿਲਾਂ ਆਰਟੀਕਲ ਜਿਹੜੇ ਨੇ ਸੇਲ ਹੋ ਗਏ। ਸੋ ਤੁਸੀਂ ਚੈੱਕ ਕਰ ਸਕਦੇ ਹੋ, ਪ੍ਰਿੰਟਿੰਗ ਬਹੁਤ ਸੋਹਣੀ ਹੈ ਤੇ ਨੈਕ ਤੁਹਾਨੂੰ ਆਲਰੇਡੀ ਡਿਜ਼ਾਈਨ ਮਿਲੂਗਾ, ਦੁਪੱਟਾ ਤੁਹਾਨੂੰ ਟਾਈ ਐਂਡ ਡਾਈ ਦਾ ਮਿਲੂਗਾ, ਬਾਟਮ ਤੇ ਤੁਹਾਨੂੰ ਵਰਕ ਮਿਲੂਗਾ। ਔਰ ਜਿਨ੍ਹਾਂ ਨੇ ਵੀ ਇਹ ਵਾਲੇ ਸੂਟ ਬਾਈ ਕਰਨੇ ਨੇ, ਸਕਰੀਨਸ਼ਾਟ ਲੈ ਕੇ ਡੀਐਮ ਕਰ ਸਕਦਾ। ਪ੍ਰੋਪਰ ਤੁਹਾਨੂੰ ਮਸ਼ੀਨ ਵਰਕ ਮਿਲੂਗਾ ਬਾਟਮ ਦੇ ਉੱਪਰ ਹੋਇਆ ਹੋਇਆ, ਠੀਕ ਹੈ। ਵਰਕ ਜਿਹੜਾ ਬਹੁਤ ਹੀ ਸਫਾਈ ਦੇ ਨਾਲ ਬਹੁਤ ਹੀ ਨੀਟ ਐਂਡ ਕਲੀਨ ਹੋਇਆ ਹੋਇਆ। ਨੈਕ ਤੁਹਾਨੂੰ ਬਣਾ ਬਣਾਉਣ ਦੀ ਲੋੜ ਨਹੀਂ, ਬਸ ਤੁਸੀਂ ਆਪਣੀ ਨੈਕ ਦੀ ਲੈਂਥ ਦੇ ਅਕੋਰਡਿੰਗ ਤੁਸੀਂ ਜਿਹੜੀ ਆਪਣੇ ਗਲੇ ਦੀ ਸਾਈਜ਼ ਰੱਖਣੀ ਹੈ, ਉਹ ਤੁਸੀਂ ਡਿਜ਼ਾਈਨ ਕਰਨੀ ਹੈ, ਉਹ ਤੁਸੀਂ ਰੱਖਣੀ ਹੈ। ਔਰ ਸ਼ਰਟ ਤੇ ਤੁਹਾਨੂੰ ਘੇਰੇ ਦੇ ਉੱਪਰ ਲੇਸ ਲੱਗੀ ਮਿਲੇਗੀ। ਬਹੁਤ ਸੋਹਣੀ ਬਹੁਤ ਸੋਹਣੀ ਪ੍ਰਿੰਟਿੰਗ ਹੋਈ ਹੋਈ ਹੈ ਇਸ ਦੇ ਉੱਪਰ, ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ। ਤੇ ਕਲਰ ਵੀ ਬਹੁਤ ਪਿਆਰਾ ਹੈਗਾ। ਇਸ ਦੇ ਆਪਣੇ ਕੋਲ ਪੰਜ ਸੱਤ ਸੂਟ ਹੋਰ ਸੀਗੇ, ਉਹ ਸਾਰੇ ਸੇਲ ਹੋ ਗਏ, ਬਸ ਇੱਕ ਹੀ ਸੂਟ ਬਚਿਆ ਇਸ ਦੇ ਵਿੱਚ। ਇੱਕ ਸੂਟ ਮੈਂ ਤੁਹਾਨੂੰ ਹੋਰ ਦਿਖਾਉਣ ਜਾ ਰਹੀ ਹਾਂ ਇਸ ਦੇ ਵਿੱਚ ਹੀ, ਠੀਕ ਹੈ। ਸੋ ਜਿਨ੍ਹਾਂ ਨੇ ਵੀ ਇਹ ਵਾਲੇ ਸੂਟ ਲੈਣੇ ਆ, ਆਪਾਂ ਤੋਂ ਡੀਐਮ ਕਰ ਸਕਦਾ ਆਪਾਂ ਨੂੰ ਸਕਰੀਨਸ਼ਾਟ ਲੈ ਕੇ WhatsApp ਦੇ ਉੱਪਰ, ਠੀਕ ਹੈ। ਬਹੁਤ ਸੋਹਣਾ ਰਿਸਪੌਂਸ ਮਿਲਿਆ ਆਪਾਂ ਨੂੰ ਸਾਰੇ ਸੂਟਾਂ ਵੱਲੋਂ ਹੀ, ਠੀਕ ਹੈ, ਜਿਹੜੇ ਆਪਾਂ ਸੇਲ ਦੇ ਵਿੱਚ ਲਗਾਏ ਸੀਗੇ। ਮਸ਼ੀਨ ਵਰਕ ਦੇ ਸੂਟ ਵੀ ਲਗਭਗ ਆਪਣੇ ਜਿਹੜੇ ਸਾਰੇ ਨੇ ਉਹ ਸੇਲ ਹੋ ਚੁੱਕੇ ਨੇ। ਔਰ ਬਾਕੀ ਜਿਹੜੇ ਆਪਾਂ ਕਾਟਨ ਦੇ ਸੂਟ ਦਿਖਾਏ ਸੀ ਤੁਹਾਨੂੰ ਕੱਲ੍ਹ ਤੇ ਪਰਸੋਂ ਵੀਡੀਓ ਦੇ ਵਿੱਚ, ਉਹ ਵੀ ਸਾਰਾ ਸਟਾਕ ਜਿਹੜਾ ਆਪਣਾ ਦਿਨ ਬਾਏ ਦਿਨ ਜਿਹੜਾ ਕਲੀਅਰ ਹੁੰਦਾ ਜਾ ਰਿਹਾ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਵੀ ਇੰਨਾ ਪਿਆਰ ਦਿੱਤਾ, ਠੀਕ ਹੈ, ਔਰ ਇੰਨਾ ਪਿਆਰ ਦੇ ਰਹੇ ਨੇ ਔਰ ਵੀਡੀਓਜ਼ ਨੂੰ ਦੇਖਦੇ ਆ, ਲਾਈਕ ਕਮੈਂਟ ਕਰਦੇ ਆ ਔਰ ਸਬਸਕ੍ਰਾਈਬ ਕੀਤਾ ਆਪਣੇ ਚੈਨਲ ਨੂੰ ਤੇ ਅੱਗੇ ਸ਼ੇਅਰ ਕਰਦੇ ਆ, ਠੀਕ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਰੇ ਜਣੇ ਪਲੀਜ਼ ਇੱਦਾਂ ਹੀ ਸਪੋਰਟ ਕਰਦੇ ਰਹੋ, ਕਿਉਂਕਿ ਤੁਹਾਡੀ ਸਪੋਰਟ ਦੀ ਆਪਾਂ ਨੂੰ ਬਹੁਤ ਜ਼ਿਆਦਾ ਲੋੜ ਆ। ਈਵਨ ਕਿ ਸਾਰਿਆਂ ਨੂੰ ਹੀ ਹੁੰਦੀ ਆ ਜਿਹੜੇ ਕਿ ਚੈਨਲ ਵਗੈਰਾ ਬਣਾਉਂਦੇ ਆ ਜਾਂ ਵੀਡੀਓ ਬਣਾਉਂਦੇ ਆ, ਹੈ ਨਾ, ਜਾਂ ਕੋਈ ਵੀ ਕੰਮ ਕਰਦਾ। ਨੈਕਸਟ ਇਸ ਦੇ ਵਿੱਚ ਇੱਕ ਆਪਣੇ ਕੋਲ ਇਹ ਵਾਈਟ ਕਲਰ ਬਚਿਆ, ਆਫ ਵਾਈਟ ਕਲਰ, ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣੇ ਦੋ ਕਲਰ ਜਿਹੜੇ ਆਪਣੇ ਕੋਲੇ ਬਚੇ ਨੇ। ਤੁਸੀਂ ਵਰਕ ਚੈੱਕ ਕਰ ਸਕਦੇ ਹੋ ਤੇ ਕਿੰਨੇ ਹਲਕੇ ਫੁਲਕੇ ਜਿਹੇ ਜਿਹੜੇ ਕਲਰ ਆ, ਤੁਸੀਂ ਕੰਟਰਾਸਟ ਵਾਈਜ਼ ਚੈੱਕ ਕਰ ਸਕਦੇ ਹੋ। ਪ੍ਰੋਪਰ ਗਰਮੀਆਂ ਵਾਲੇ ਸੂਟ ਨੇ। ਸੋ ਜਲਦੀ ਜਾ ਕੇ ਤੁਸੀਂ ਆਪਾਂ ਨੂੰ WhatsApp ਤੇ ਡੀਐਮ ਕਰੋ ਜਿਨ੍ਹਾਂ ਨੇ ਵੀ ਇਹ ਵਾਲੇ ਸੂਟ ਬਾਏ ਕਰਨੇ ਨੇ, ਠੀਕ ਹੈ ਜੀ। ਬਹੁਤ ਸੋਹਣਾ ਆਰਟੀਕਲ ਹੈ ਇਹ ਵਾਲਾ ਵੀ। ਤੇ ਜਿਹੜੇ ਆਪਾਂ ਤੁਹਾਨੂੰ ਹੈਂਡ ਵਰਕ ਦੇ ਸੂਟ ਦਿਖਾਏ ਨੇ ਦੋ ਪ੍ਰਕਾਰ ਦੇ, ਵੀ ਨੈਕ ਵਾਲੇ ਤੇ ਰਾਊਂਡ ਨੈਕ ਵਾਲੇ, ਉਹਨਾਂ ਵਿੱਚੋਂ ਵੀ ਜੇਕਰ ਤੁਸੀਂ ਕੋਈ ਸੂਟ ਬਾਏ ਕਰਨਾ ਚਾਹੁੰਦੇ ਤਾਂ ਸਕਰੀਨਸ਼ਾਟ ਲੈ ਕੇ WhatsApp ਤੇ ਡੀਐਮ ਕਰ ਸਕਦੇ ਹੋ। ਉਸ ਤੋਂ ਪਹਿਲਾਂ ਆਪਾਂ ਦਿਖਾਈ ਸੀ ਤੁਹਾਨੂੰ ਕਲਮਕਾਰੀ ਦੇ ਕਾਟਨ ਦੇ ਸੂਟ, ਉਹ ਵੀ ਤੁਸੀਂ ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆ ਸਕਰੀਨਸ਼ਾਟ ਲੈ ਕੇ ਬਾਏ ਕਰ ਸਕਦੇ ਹੋ ਆਪਣੇ ਤੋਂ, ਠੀਕ ਹੈ। ਤੇ ਲੀਲਨ ਕਾਟਨ ਦਿਖਾਈ ਸੀਗੀ ਆਪਾਂ ਤੁਹਾਨੂੰ ਪਲੇਨ ਦੇ ਵਿੱਚ, ਜਿਹੜਾ ਵੀ ਤੁਸੀਂ ਉਹਨਾਂ ਦੇ ਉੱਪਰ ਡਿਜ਼ਾਈਨ ਕਰਵਾਉਣਾ ਉਹ ਤੁਸੀਂ ਆਪਾਂ ਨੂੰ ਸਕਰੀਨਸ਼ਾਟ ਲੈ ਕੇ WhatsApp ਤੇ ਡੀਐਮ ਕਰ ਸਕਦੇ ਹੋ।
ਔਰ ਜਿਹੜਾ ਤੁਸੀਂ ਕਲਰ ਚੂਜ਼ ਕਰਨਾ, ਉਹ ਤੁਸੀਂ ਆਪਾਂ ਨੂੰ ਕਲਰ ਦੱਸ ਸਕਦੇ ਹੋ ਔਰ ਆਪਣਾ ਪ੍ਰੋਪਰ ਨਾਪ ਵਗੈਰਾ ਲਿਖ ਕੇ ਭੇਜ ਕੇ ਤੁਸੀਂ ਆਪਣਾ ਜਿਹੜਾ ਆਰਡਰ ਉਹ ਪਲੇਸ ਕਰ ਸਕਦੇ ਹੋ ਤੇ ਆਪਣਾ ਸੂਟ ਜਿਹੜਾ ਰੈਡੀ ਕਰਵਾ ਸਕਦੇ ਹੋ। ਕਿਤੇ ਵੀ ਬੈਠੇ ਤੁਸੀਂ ਆਪਣੇ ਤੋਂ ਸੂਟ ਰੈਡੀ ਕਰਵਾ ਸਕਦੇ ਹੋ। ਵਰਲਡ ਵਾਈਡ ਆਪਣੇ ਕੋਲ ਸ਼ਿਪਿੰਗ ਅਵੇਲੇਬਲ ਹੈਗੀ ਹੈ, ਹਰੇਕ ਪ੍ਰਕਾਰ ਦੀ ਆਪਣੇ ਕੋਲ ਸਟਿਚਿੰਗ ਅਵੇਲੇਬਲ ਹੈਗੀ ਆ। ਠੀਕ ਹੈ ਜੀ। ਜਿਹੜਾ ਵੀ ਤੁਸੀਂ ਕੋਈ ਵੀ ਕਿਸੇ ਵੀ ਪ੍ਰਕਾਰ ਦੀ ਡਰੈਸ ਜਾਂ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ, ਕਿਸੇ ਵੀ ਡਿਜ਼ਾਈਨ ਦੇ ਵਿੱਚ ਕੋਈ ਨੈਕ, ਬਾਜੂ, ਘੇਰਾ ਡਿਜ਼ਾਈਨ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ, ਉਹ ਤੁਸੀਂ ਆਪਣੇ ਤੋਂ ਕਰਵਾ ਸਕਦੇ ਹੋ, ਜਿੱਦਾਂ ਤੁਹਾਨੂੰ ਵਧੀਆ ਲੱਗਦਾ। ਸੋ ਅੱਜ ਦੀ ਵੀਡੀਓ ਕਿਵੇਂ ਲੱਗੀ ਸਾਰਿਆਂ ਨੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਣਾ। ਸੂਟ ਤੁਹਾਨੂੰ ਕਿੱਦਾਂ ਦੇ ਲੱਗੇ ਜ਼ਰੂਰ ਦੱਸਣਾ ਔਰ ਜਿਨ੍ਹਾਂ ਨੇ ਵੀ ਆਰਡਰ ਦੇਣੇ ਨੇ, ਵਿਦ ਸਕਰੀਨਸ਼ਾਟ ਤੁਸੀਂ ਆਪਾਂ ਨੂੰ WhatsApp ਤੇ ਡੀਐਮ ਕਰ ਸਕਦੇ ਹੋ। WhatsApp number ਹੈ ਜਿਹੜਾ ਆਪਣਾ ਸਕਰੀਨ ਡਿਸਕ੍ਰਿਪਸ਼ਨ ਬਾਕਸ ਵਿੱਚ ਦਿੱਤਾ ਹੋਇਆ ਔਰ Instagram page ਦਾ ਲਿੰਕ ਵੀ ਦਿੱਤਾ ਹੋਇਆ। ਸੋ ਜਲਦੀ ਜਾ ਕੇ ਤੁਸੀਂ ਆਪਾਂ ਨੂੰ ਡੀਐਮ ਕਰੋ ਤੇ ਆਪਣਾ ਆਰਡਰ ਜਿਹੜਾ ਪਲੇਸ ਕਰੋ। ਮਿਲਾਂਗੇ ਇੱਕ ਨਵੇਂ ਬਲੌਗ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ।